ਤੇ ਭਵਿੱਖ ਦੇ ਵਿੱਚ ਕਿਸੇ ਵੀ ਪ੍ਰਵਾਸੀ ਦੀ ਨਵੀਂ ਵੋਟ ਨਹੀਂ ਬਣਾਈ ਜਾਊਗੀ। ਇਹ ਪੰਚਾਇਤ ਵੱਲੋਂ ਮਤਾ ਪਾਇਆ ਜਾਂਦਾ ਵਾ। 2025 ਨੂੰ ਇਹਨਾਂ ਨੂੰ ਪਿੰਡ ਦੇ ਵਿੱਚ ਸਾਰੇ ਇਕੱਠ ਦੇ ਸਾਹਮਣੇ ਸਹਿਮਤੀ ਦੇ ਨਾਲ ਪਿੰਡ ਤੋਂ ਬਾਹਰ ਕੱਢਣ ਦੇ ਆਦੇਸ਼ ਦਿੱਤੇ ਜਾਂਦੇ ਆ, ਤਾਂ ਜੋ ਇਹਨਾਂ ਨੂੰ ਦੇਖ ਕੇ ਕਿਸੇ ਹੋਰ ਬੱਚੇ ਦੇ ਉੱਪਰ ਬੁਰਾ ਅਸਰ ਨਾ ਪਵੇ, ਪਿੰਡ ਦੇ ਵਿੱਚ ਕਿਸੇ ਪ੍ਰਕਾਰ ਦਾ ਮਾਹੌਲ ਖਰਾਬ ਨਾ ਹੋਵੇ। ਇਹਨਾਂ ਦੇ ਪਰਿਵਾਰ ਨੂੰ 24 ਘੰਟੇ ਦਾ ਸਮਾਂ ਦਿੱਤਾ ਜਾਂਦਾ ਵੀ ਉਹ 24 ਘੰਟੇ ਦੇ ਵਿੱਚ ਪਿੰਡ ਤੋਂ ਬਾਹਰ ਚਲੇ ਜਾਣ।
ਸਵਾਗਤ ਹੈ Nirpakh Post ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਤੇ ਪਿਛਲੇ ਦਿਨੀ ਇੱਕ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਪਿੰਡ ਦੇ ਸਰਪੰਚ ਤੇ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਜਾਂਦਾ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਪ੍ਰਵਾਸੀ ਪਰਿਵਾਰ ਆ ਜਿਹੜਾ ਉਹ 24 ਘੰਟਿਆਂ ਦੇ ਅੰਦਰ ਅੰਦਰ ਪਿੰਡ ਖਾਲੀ ਕਰ ਦੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਇਸ ਪਿੰਡ ਨੂੰ ਛੱਡ ਕੇ ਚਲੇ ਜਾਓ, ਇਸ ਪਿੰਡ ਦੇ ਜਿਹੜਾ ਮਾਹੌਲ ਆ ਤੁਹਾਡੇ ਬੱਚਿਆਂ ਕਰਕੇ ਖਰਾਬ ਨਾ ਹੋਵੇ। ਇਸੇ ਕਰਕੇ ਸਰਪੰਚ ਦੇ ਵੱਲੋਂ ਇਹ ਕਿਹਾ ਗਿਆ। ਤਾਂ ਅਸੀਂ ਤੁਹਾਨੂੰ ਸਰਪੰਚ ਦੇ ਨਾਲ ਹੋਈ ਗੱਲਬਾਤ ਵੀ ਸੁਣਾਵਾਂਗੇ, ਸਰਪੰਚ ਦਾ ਕੀ ਇਸ ਦੇ ਉੱਪਰ ਰਿਐਕਸ਼ਨ ਆ, ਕਿਉਂ ਵੀਡੀਓ ਬਣਾਈ ਗਈ, ਕੀ ਕਾਰਨ ਸੀ ਪੂਰਾ ਤੇ ਕਿਉਂ ਪਿੰਡ ਦੇ ਜਿਹੜੇ ਵਿੱਚ ਰਹਿ ਰਹੇ ਪ੍ਰਵਾਸੀ ਸੀ ਉਹਨਾਂ ਨੂੰ ਪਿੰਡ ਛੱਡਣ ਦੇ ਲਈ ਕਿਹਾ ਗਿਆ। ਪਹਿਲਾਂ ਤੁਸੀਂ ਉਹ ਵੀਡੀਓ ਰਿਕਾਰਡਿੰਗ ਸੁਣੋ ਜਿਹੜੀ ਅਸੀਂ ਰਿਕਾਰਡ ਕੀਤੀ ਹੈ ਚੈਨਲ ਦੇ ਉੱਪਰ, ਤੇ ਫਿਰ ਜਿਹੜੀ ਪੂਰੀ ਗੱਲਬਾਤ ਆ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹਰਜਿੰਦਰ ਸਿੰਘ ਢਿੱਲੋਂ ਬੋਲਦਾ ਜੀ, ਪੱਤਰਕਾਰ। ਤੁਸੀਂ ਰਿਕਾਰਡਿੰਗ ਤੇ ਹੋ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ।
ਇੱਕ ਜਿਹੜਾ ਤੁਸੀਂ ਕੱਲ ਮਤਾ ਪਾਸ ਕੀਤਾ ਪਿੰਡ ਨੇ, ਉਸ ਦਾ ਪੂਰਾ ਮਾਮਲਾ ਕੀ ਹੈ ਬਈ?
ਮਾਮਲਾ ਇਹਦੇ 'ਚ ਇਹ ਹੈ ਜੀ, ਉਹ ਜਿਵੇਂ ਪ੍ਰਵਾਸੀ ਆਪਣੇ ਪਿੰਡ ਰਹਿੰਦੇ ਆ ਕਾਫੀ ਲੰਬੇ ਸਮੇਂ ਤੋਂ, ਤੇ ਉਹ ਜਿਵੇਂ ਉਹਨਾਂ ਦੇ ਜਿਹੜੇ ਬੱਚੇ ਆ, ਉਹ ਜਿਵੇਂ ਚੋਰੀ ਚੋਰੀ ਦੀ ਆਦਤ ਆ ਉਹਨਾਂ ਨੂੰ।
ਜੀ। ਜੀ।
ਉਹ ਜਿਵੇਂ ਕਈ ਵਾਰ ਉਹਨਾਂ ਨੇ ਸਾਡੇ ਜਿਵੇਂ ਬਾਬੇ ਸ਼ਹੀਦਾਂ ਦੀ ਜਗ੍ਹਾ ਜਾਂ ਕੋਈ ਵੀ ਜਗ੍ਹਾ ਉੱਥੇ ਗੋਲਕ ਆ, ਉਹਨਾਂ ਨੇ ਕਈ ਵਾਰ ਉੱਥੇ ਚੋਰੀ ਕੀਤੀ ਆ।
ਜੀ।
2022 ਦੇ ਵਿੱਚ ਵੀ ਜਦੋਂ ਪਿਛਲੀ ਪੰਚਾਇਤ ਸੀ, ਉਦੋਂ ਵੀ ਉਹਨਾਂ ਨੂੰ ਫੜਿਆ ਗਿਆ ਸੀ।
ਹੂੰ।
ਉਦੋਂ ਬੱਚੇ ਕਾਫੀ ਛੋਟੇ ਸੀ, ਹੁਣ ਤਾਂ ਬੱਚੇ ਫਿਰ ਉਹ ਵੱਡੇ ਹੋ ਗਏ ਆ। ਤੇ ਉਦੋਂ ਵੀ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ ਸੀਗਾ ਤੇ ਉਹਨਾਂ ਨੂੰ ਜੁਰਮਾਨਾ ਵੀ ਲਾਇਆ ਗਿਆ ਸੀ।
ਜੀ।
ਉਸ ਤੋਂ ਬਾਅਦ ਵੀ ਦੋ ਵਾਰ ਫੜੇ ਗਏ, ਫਿਰ ਵੀ ਵਾਰਨਿੰਗ ਦੇ ਕੇ ਛੱਡਿਆ ਗਿਆ ਸੀਗਾ।
ਹੂੰ। ਜੀ।
ਤੇ ਉਹ ਵਾਰ-ਵਾਰ ਸਮਝਾਉਣ ਦੇ ਬਾਵਜੂਦ ਸਮਝ ਨਹੀਂ ਸੀ ਰਹੇ, ਇਸ ਕਰਕੇ ਉਹਨਾਂ ਨੂੰ ਵੀ ਆਪਾਂ ਕਿਹਾ ਵੀ ਤੁਸੀਂ ਸਾਡੇ ਪਿੰਡ 'ਚ ਨਾ ਰਹੋ, ਵੀ ਕਿਤੇ ਹੋਰ ਜਾ ਕੇ ਰਹਿ ਪਓ, ਕਿਉਂਕਿ ਉੱਦਾਂ ਉਹਨਾਂ ਦੀ ਵਜ੍ਹਾ ਦੇ ਨਾਲ ਹੋਰ ਪ੍ਰਵਾਸੀ ਮਜ਼ਦੂਰ ਆ ਜਿਹੜੇ, ਕਿਉਂਕਿ ਮਿਹਨਤ ਕਰਨ ਵਾਲੇ ਹੁੰਦੇ ਆ ਇਹ, ਉਹਨਾਂ ਤੇ ਵੀ ਮਾੜਾ ਅਸਰ ਪੈਂਦਾ ਵਾ, ਕਿਉਂਕਿ ਸਾਡੇ ਹੁਣ ਆਮ ਆਪਣੇ ਜ਼ਿਮੀਂਦਾਰ ਪਰਿਵਾਰਾਂ ਜਾਂ ਆਮ ਲੰਬੇ ਲੰਬੇ ਸਮੇਂ ਤੋਂ ਪ੍ਰਵਾਸੀ ਰਹਿੰਦੇ ਆ।
ਜੀ। ਹਾਂਜੀ ਹਾਂਜੀ। ਜੀ।
ਹੁਣ ਤਾਂ ਪੱਕੇ ਵਸਨੀਕ ਬਣ ਚੁੱਕੇ ਆ ਕਈ ਆਪਣੇ ਪਿੰਡਾਂ ਦੇ ਵਿੱਚ। ਸਾਡੇ ਪਿੰਡ 'ਚ ਵੀ ਤਕਰੀਬਨ ਮੈਨੂੰ ਲੱਗਦਾ 90 ਤੋਂ 100 ਵੋਟ ਹੋਊਗੀ ਇਹਨਾਂ ਦੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਉਹਨਾਂ ਦੇ ਨਾਲ ਉਹਨਾਂ ਤੇ ਵੀ ਮਾੜਾ ਅਸਰ ਪੈਂਦਾ, ਉਹ ਵੀ ਬਦਨਾਮ ਹੁੰਦੇ ਆ ਜੀ ਇਹ ਇੱਕ ਦੋ ਬੰਦਿਆਂ ਦੀ ਵਜ੍ਹਾ ਦੇ ਨਾਲ।
ਜੀ।
ਹਾਂਜੀ ਹਾਂਜੀ। ਉਹ ਇਹ ਮਾਮਲਾ ਸੀਗਾ, ਇਸ ਕਰਕੇ ਅਸੀਂ ਮਤਾ ਪਾਸ ਕੀਤਾ ਸੀ। ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਕਿਰਪਾ ਕਰਕੇ ਸਾਡਾ ਪਿੰਡ ਛੱਡ ਦਿਓ, ਕਿਉਂਕਿ ਬੱਚੇ ਨਾਬਾਲਗ ਸੀ, ਅਸੀਂ ਨਹੀਂ ਚਾਹੁੰਦੇ ਸੀ ਉਹਨਾਂ ਨੂੰ ਥਾਣੇ ਕਚਹਿਰੀਆਂ ਦੇ ਵਿੱਚ ਸਾਰੇ ਪਿੰਡ ਨੇ ਸਹਿਮਤੀ ਦਿੱਤੀ ਵੀ ਇਹਨਾਂ ਨੂੰ ਆਪਾਂ ਜੇਲ੍ਹ 'ਚ ਫੜਾਈਏ, ਕਿਉਂਕਿ ਬੱਚੇ ਨਾਬਾਲਗ ਆ ਉਹ ਦੋਨੇ।
ਜੀ। ਜਿਹੜੀ ਤੁਸੀਂ ਵੀਡੀਓ ਬਣਾਈ ਆ ਉਸ ਦੇ ਉੱਪਰ ਤੁਹਾਡਾ ਰਿਐਕਸ਼ਨ ਕੀ ਆ?
ਹਾਂਜੀ ਹਾਂਜੀ।
ਕਿਉਂਕਿ ਕਈ ਜਗ੍ਹਾਵਾਂ ਦੇ ਉੱਪਰ ਇਹ ਹੁੰਦਾ ਕਿ ਜੇਕਰ ਤੁਸੀਂ ਛੱਡਣਾ ਸੀ, ਕਮੈਂਟ ਵੀ ਇੱਦਾਂ ਦੇ ਆਉਣ ਲੱਗ ਜਾਂਦੇ ਨੇ ਵੀ ਫਿਰ ਇਹਨਾਂ ਨੂੰ ਕੱਢਣਾ ਹੀ ਸੀ ਪਿੰਡ ਦੇ ਵਿੱਚੋਂ, ਫਿਰ ਵੀਡੀਓ ਬਣਾਉਣ ਦਾ ਕੀ ਮਤਲਬ ਸੀ? ਕਈ ਕਮੈਂਟ ਇੱਦਾਂ ਦੇ ਆਉਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ, ਵੀਡੀਓ ਬਣਾਉਣ ਦਾ ਮਤਲਬ ਇਹ ਨਹੀਂ ਸੀ ਜੀ, ਉਹ ਇੱਕ ਸਾਡਾ ਮਤਾ ਸੀਗਾ ਜਿਵੇਂ ਹਾਂ ਵੀ ਵੀਡੀਓ ਬਣਾਉਣ ਦਾ ਮਕਸਦ ਕੋਈ ਉੱਦਾਂ ਨਹੀਂ ਸੀ ਸਾਡਾ। ਉਹਦੇ 'ਚ ਇਹ ਸੀ ਵੀ ਹਾਂ ਅਸੀਂ ਦੱਸ ਸਕੀਏ ਲੋਕਾਂ ਨੂੰ ਵੀ ਅੱਗੇ ਤੋਂ ਕੋਈ ਵੀ ਇੱਦਾਂ ਦੀ ਕੋਈ ਗਲਤੀ ਕਰਦਾ ਵਾ ਵੀ ਉਹ ਵੀ ਬਖਸ਼ਿਆ ਨਹੀਂ ਜਾਊਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕੋਈ ਨਵਾਂ ਪ੍ਰਵਾਸੀ ਅਸੀਂ ਆਪਦੇ ਪਿੰਡ 'ਚ ਵੋਟ ਨਹੀਂ ਬਣਾਵਾਂਗੇ।
ਜੀ
ਹਾਂ, ਜਿਹੜੇ ਪੱਕੇ ਤੌਰ ਤੇ ਰਹਿੰਦੇ ਆ, ਦੇਖੋ ਉਹਨਾਂ ਦੇ ਬੱਚੇ ਵੱਡੇ ਹੁੰਦੇ, ਉਹਨਾਂ ਦੀ ਤਾਂ ਬਣਨੀ ਬਣਨੀ ਆਬਵੀਅਸਲੀ ਵੋਟ ਜੀ।
ਜੀ। ਇਹਨਾਂ ਨੂੰ ਕਿੰਨਾ ਸਮਾਂ ਹੋਇਆ ਸੀ ਤੁਹਾਡੇ ਪਿੰਡ 'ਚ ਆਏ ਰਹਿੰਦਿਆਂ ਨੂੰ?
ਹਾਂਜੀ ਹਾਂਜੀ।
ਇਹਨਾਂ ਦੀ ਕੋਈ ਵੋਟ ਹੈ?
ਇਹਨਾਂ ਨੂੰ ਨਹੀਂ, ਇਹਨਾਂ ਦੀ ਵੋਟ ਨਹੀਂ ਹੈ ਜੀ ਆਪਣੇ ਪਿੰਡ, ਇਹ ਦੋਨਾਂ ਪਰਿਵਾਰਾਂ ਦੀ ਆਪਣੇ ਪਿੰਡ ਕੋਈ ਵੋਟ ਨਹੀਂ ਜੀ।
ਜੀ। ਕਿੰਨੇ ਸਮੇਂ ਤੋਂ ਰਹਿ ਰਹੇ ਸੀ ਇਹ?
ਹਾਂਜੀ। ਇਹ ਤਕਰੀਬਨ ਮੇਰਾ ਖਿਆਲ 4-5 ਸਾਲ ਤੋਂ ਰਹਿ ਰਹੇ ਹੋਣੇ ਆ ਜੀ।
4-5 ਸਾਲ ਤੋਂ ਰਹਿ ਰਹੇ ਸੀ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਇਹ ਤੋਂ ਪਹਿਲਾਂ ਵੀ ਵੱਡੀਆਂ ਕੋਈ ਜਿਹੜੀਆਂ ਕਾਰਵਾਈਆਂ ਜਾਂ ਵਾਰਦਾਤ ਕੋਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਇਹਨਾਂ ਦੇ ਮਾਂ-ਪਿਓ ਨੇ, ਕਿ ਬੱਚੇ ਹੀ ਚੋਰੀ ਕਰਦੇ ਸੀ?
ਨਹੀਂ, ਬੱਚੇ ਹੀ ਚੋਰੀ ਕਰਦੇ ਆ, ਮਾਪਿਆਂ ਨੂੰ ਵੀ ਪਤਾ ਹੀ ਹੁੰਦਾ ਜੀ। ਮਾਪਿਆਂ ਨੂੰ ਜਾਂ ਤਾਂ ਹੋਵੇ ਪਹਿਲੀ ਵਾਰ ਆਪਾਂ ਨਾ ਦੱਸਿਆ ਹੋਵੇ, ਕਿਉਂਕਿ 2022 ਦੇ ਵਿੱਚ ਜਦੋਂ ਪਿਛਲੇ ਹਰਿੰਦਰ ਬਾਈ ਉਹਨਾਂ ਦੀ ਪੰਚਾਇਤ ਸੀ, ਉਹਨਾਂ ਨੇ ਵੀ ਪੰਚਾਇਤ 'ਚ ਉਹਨਾਂ ਨੂੰ ਬੁਲਾਇਆ ਸੀਗਾ।
ਜੀ।
ਪੰਚਾਇਤ 'ਚ ਉੱਥੇ ਜੁਰਮਾਨਾ ਵੀ ਲੱਗਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਤੇ ਉਸ ਟਾਈਮ ਵੀ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਸੀ ਵੀ ਅੱਗੇ ਤੋਂ ਜੇਕਰ ਤੁਸੀਂ ਹਜੇ ਵੀ ਨਹੀਂ ਸੁਧਰਦੇ ਹੈਗੇ ਤੁਹਾਡੇ ਬੱਚੇ, ਜਾਂ ਤੁਸੀਂ ਇਹਨਾਂ ਨੂੰ ਨਹੀਂ ਰੋਕਦੇ ਕਿਸੇ ਗੱਲ ਤੋਂ, ਤੇ ਵੀ ਫਿਰ ਇਹਨਾਂ ਤੇ ਅਸੀਂ ਸਖਤ ਕਾਰਵਾਈ ਕਰਾਂਗੇ।
ਹੂੰ ਹੂੰ ਹੂੰ
ਤੇ ਫਿਰ ਉਹਨਾਂ ਨੂੰ ਸਕੂਲ ਦੇ ਵਿੱਚੋਂ ਵੀ ਮੇਰਾ ਖਿਆਲ ਇੱਕ ਬੱਚਾ ਉਹਦਾ ਨਾਮ ਕੱਟ ਦਿੱਤਾ ਗਿਆ, ਉਹ 10ਵੀਂ ਜਮਾਤ ਦਾ ਵਿਦਿਆਰਥੀ ਹੈ, ਪਤਾ ਨਹੀਂ 8ਵੀਂ ਦਾ, ਤੇ ਉਹ ਉੱਥੇ ਵੀ ਉਹਨਾਂ ਨੇ ਬੱਚਿਆਂ ਬੱਚਿਆਂ ਦੀਆਂ ਕਿਤਾਬਾਂ ਚੋਰੀ ਕਰ ਲੈਣੀਆਂ, ਬਾਹਰ ਵੇਚ ਦੇਣੀਆਂ।
ਜੀ। ਹਾਂ,
ਹਾਂਜੀ,
ਮਤਲਬ ਕਾਫੀ ਲੰਮੇ ਸਮੇਂ ਤੋਂ ਇਦਾਂ ਦਾ ਚੱਲ ਰਿਹਾ ਸੀਗਾ।
ਬਿਲਕੁਲ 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 ਜੀ।
ਬਿਲਕੁਲ, ਤਾਂ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸਰਪੰਚ ਸਾਹਿਬ, ਤੁਸੀਂ ਸਮਾਂ ਦਿੱਤਾ ਸਾਨੂੰ।
ਨਹੀਂ, ਧੰਨਵਾਦ ਧੰਨਵਾਦ ਸਰ, ਧੰਨਵਾਦ।